ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਪਾਕਿਸਤਾਨ ਔਰ ਇੰਡੀਆ ਦੇ ਵਿੱਚ ਜੰਗ ਵਰਗੇ ਹਾਲਾਤ ਪੈਦਾ ਹੋ ਗਏ ਅਤੇ ਕਿਸੇ ਵੇਲੇ ਵੀ ਇਹੋ ਜਿਹੀ ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ, ਵੀ ਜੰਗ ਹੋ ਸਕਦੀ ਹੈ। ਦੋਨਾਂ ਪਾਸਿਆਂ ਤੋਂ ਪੂਰੀਆਂ ਤਿਆਰੀਆਂ ਨੇ, ਜੋ ਕਿ ਇਹ ਚੰਗੀ ਗੱਲ ਨਹੀਂ ਹੈ। ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈ, ਇਹ ਦੋਨਾਂ ਦੇਸ਼ਾਂ ਵਾਸਤੇ ਹੀ ਮਾੜੀ ਹੈ। ਜੰਗ ਕਦੇ ਕਿਸੇ ਨੇ ਜਿੱਤੀ ਨਹੀਂ। ਜੰਗ ਜਿੱਤਣ ਵਾਲਾ ਬੰਦਾ ਵੀ ਕੁਛ ਨਾ ਕੁਛ ਹਾਰ ਜਾਂਦਾ, ਉਹ ਆਪਣੇ ਫੌਜੀ ਸ਼ਹੀਦ ਕਰਾ ਲੈਂਦਾ, ਜਵਾਨ ਸ਼ਹੀਦ ਕਰਾ ਲੈਂਦਾ ਜਾਂ ਹੋਰ ਬਹੁਤ ਸਾਰਾ ਨੁਕਸਾਨ, ਪੈਸੇ ਦਾ, ਅਸਲੇ ਦਾ ਨੁਕਸਾਨ ਹੋ ਜਾਂਦਾ ਅਤੇ ਫਿਰ ਉਸ ਤੋਂ ਬਾਅਦ ਉਹ 'ਤੇ ਬਹੁਤ ਸਾਰੀਆਂ ਪਾਬੰਦੀਆਂ ਵੀ ਲੱਗ ਜਾਂਦੀਆਂ ਨੇ। ਸੋ ਕਹਿਣ ਦਾ ਮਤਲਬ ਜਿੱਤਣ ਵਾਲਾ ਵੀ ਹਾਰ ਹੀ ਜਾਂਦਾ, ਉਹ ਬਹੁਤ ਕੁਛ ਹਾਰ ਜਾਂਦਾ। ਸੋ ਜੰਗ ਕਿਸੇ ਨੇ ਨਾ ਕਦੇ ਜਿੱਤੀ ਹੈ ਅਤੇ ਨਾ ਹੀ ਜੰਗ ਕੋਈ ਹੱਲ ਹੈਗਾ ਮਸਲੇ ਦਾ। ਸੋ ਕਿੱਥੇ ਤਾਂ ਦੋਨਾਂ ਦੇਸ਼ਾਂ ਨੂੰ ਇਕੱਠਿਆਂ ਸੋਚ ਵਿਚਾਰ ਕਰਕੇ, ਬੈਠ ਕੇ ਇਕੱਠਿਆਂ ਗੱਲਬਾਤ ਕਰਕੇ ਅੱਤਵਾਦ ਜਿਹੀ ਨਾਮੁਰਾਦ ਬਿਮਾਰੀ ਦਾ ਹੱਲ ਦੋਨਾਂ ਦੇਸ਼ਾਂ ਨੂੰ ਇਕੱਠਿਆਂ ਨੂੰ ਕਰਨਾ ਚਾਹੀਦਾ। ਕਿੱਥੇ ਆਪ 'ਚ ਹੀ ਉਲਝ ਪਏ, ਇਹ ਕੋਈ ਮਸਲੇ ਦਾ ਹੱਲ ਥੋੜ੍ਹੀ ਹੈ। ਪਹਿਲਗਾਮ ਦੇ ਵਿੱਚ ਜਿਹੜਾ ਅੱਤਵਾਦੀ ਹਮਲਾ ਹੋਇਆ, ਉਹਦੇ ਵਿੱਚ ਅਠਾਈ ਦੇ ਕਰੀਬ ਇਨਸਾਨ ਮਾਰ ਦਿੱਤੇ ਗਏ, ਇਨਸਾਨੀਅਤ ਦਾ ਘਾਣ ਕੀਤਾ ਗਿਆ, ਇਨਸਾਨ ਹੀ ਇਨਸਾਨ ਦਾ ਦੁਸ਼ਮਣ ਬਣ ਗਿਆ। ਅੱਤਵਾਦ ਵੱਲੋਂ ਇਨਸਾਨੀਅਤ ਦਾ ਘਾਣ ਕੀਤਾ ਗਿਆ, ਅਠਾਈ ਦੇ ਕਰੀਬ ਬੰਦੇ ਮਾਰੇ ਗਏ, ਜਿਹਦੇ ਵਿੱਚੋਂ ਇਕੱਲੇ ਹਿੰਦੂ ਹੀ ਨਹੀਂ, ਇੱਕ ਦੋ ਮੁਸਲਮਾਨ ਵੀ ਸੁਣਨ ਦੇ ਵਿੱਚ ਆਇਆ, ਇੱਕ ਤਾਂ ਉਹ ਘੋੜੇ ਵਾਲਾ ਵਿਚਾਰਾ ਅਤੇ ਹੋਰ ਵੀ ਹੋ ਸਕਦਾ ਕੋਈ ਮਾਰੇ ਗਏ ਹੋਣ। ਚਲੋ ਜੋ ਵੀ ਮਾਰੇ ਗਏ, ਹਿੰਦੂ ਹੈ ਚਾਹੇ ਮੁਸਲਮਾਨ ਹੈ, ਪਰ ਹੈ ਤਾਂ ਇਨਸਾਨ ਸੀ ਨਾ, ਇਨਸਾਨੀਅਤ ਦਾ ਘਾਣ ਹੋਇਆ, ਜੋ ਕਿ ਬਹੁਤ ਮਾੜੀ ਗੱਲ ਹੈ। ਅੱਤਵਾਦ ਇੱਕ ਨਾਮੁਰਾਦ ਬਿਮਾਰੀ ਹੈ ਜਿਹਦਾ ਖਮਿਆਜਾ ਦੋਨਾਂ ਦੇਸ਼ਾਂ ਨੂੰ ਭੁਗਤਣਾ ਪੈ ਰਿਹਾ। ਪਤਾ ਨਹੀਂ ਕੌਣ ਸਪੋਰਟ ਕਰਦਾ, ਕੌਣ ਨਹੀਂ, ਇੱਕ ਦੂਜੇ 'ਤੇ ਦੋਸ਼ ਲੱਗ ਰਹੇ ਨੇ ਵੀ ਅੱਤਵਾਦ ਨੂੰ ਉਹ ਸਪੋਰਟ ਕਰਦਾ, ਅੱਤਵਾਦ ਨੂੰ ਉਹ ਸਪੋਰਟ ਕਰਦਾ। ਦੋਸ਼ ਦੋਨੇ ਦੇਸ਼ ਹੀ ਇੱਕ ਦੂਜੇ 'ਤੇ ਲਾਉਂਦੇ ਨੇ। ਪਹਿਲਗਾਮ ਦੇ ਵਿੱਚ ਜਿਹੜਾ ਹਮਲਾ ਹੋਇਆ, ਉਹਦਾ ਦੋਸ਼ ਪਾਕਿਸਤਾਨ ਦੇ ਸਿਰ ਮੜ੍ਹ ਦਿੱਤਾ ਗਿਆ ਅਤੇ ਜਿਹੜੀ ਇਹਨਾਂ ਦੀ ਟ੍ਰੇਨ ਹਾਈਜੈਕ ਹੋਈ ਸੀ ਪਾਕਿਸਤਾਨ ਦੀ, ਉਦੋਂ ਸੁਣੇ ਗਏ ਸੀ ਉਹਨਾਂ ਦੇ ਲੀਡਰ ਕਹਿੰਦੇ ਵੀ ਇਹ ਹਿੰਦੁਸਤਾਨ ਨੇ ਕਰਾਇਆ। ਉਦੋਂ ਉਹਨਾਂ ਦੇ ਢਾਈ ਸੌ ਦੇ ਕਰੀਬ ਬੰਦੇ ਮਾਰੇ ਗਏ ਸੀ, ਪਰ ਉਦੋਂ ਸੁਣਨ ਦੇ ਵਿੱਚ ਆਇਆ ਸੀ ਵੀ ਇਹ ਹਿੰਦੁਸਤਾਨ ਨੇ ਕਰਾਇਆ। ਕਹਿਣ ਦਾ ਮਤਲਬ ਵੀ ਜਦੋਂ ਵੀ ਕਿਤੇ ਵੀ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ ਕਿਸੇ ਦੇਸ਼ ਦੇ ਵਿੱਚ, ਉਹ ਦੂਜੇ ਆਪਣੇ ਉਲਟ ਆਪਣੇ ਦੁਸ਼ਮਣ ਦੇਸ਼ ਦਾ ਨਾਂ ਲਾਉਂਦਾ ਹੀ ਲਾਉਂਦਾ, ਚਾਹੇ ਉਸ ਗੱਲ ਸੱਚੀ ਹੋਵੇ ਚਾਹੇ ਝੂਠੀ ਹੋਵੇ, ਚਾਹੇ ਉਹਦੇ 'ਚ ਦੂਜੇ ਦੇਸ਼ ਦਾ ਹੱਥ ਹੋਵੇ ਜਾਂ ਨਾ ਹੋਵੇ, ਪਰ ਦੋਸ਼ ਮੜ੍ਹਿਆ ਜਾਂਦਾ।
ਦੁੱਖ ਇਸ ਚੀਜ਼ ਦਾ ਦੋਨਾਂ ਦੇਸ਼ਾਂ ਨੂੰ ਹੀ ਹੈ, ਖਤਰਾ ਦੋਨਾਂ ਦੇਸ਼ਾਂ ਲਈ ਹੈ ਅੱਤਵਾਦ। ਅੱਤਵਾਦ ਉਹੀ ਅੱਤਵਾਦ ਉਹੀ ਪਾਕਿਸਤਾਨ ਲਈ ਖਤਰਾ ਹੈ, ਉਹੀ ਹਿੰਦੁਸਤਾਨ ਲਈ ਖਤਰਾ ਹੈ। ਸੋ ਇਹਨਾਂ ਦੋਨਾਂ ਦੇਸ਼ਾਂ ਨੂੰ ਚਾਹੀਦਾ ਤਾਂ ਇਹ ਹੈ ਵੀ ਆਪਸ ਵਿੱਚ ਗੱਲਬਾਤ ਕਰਕੇ, ਆਪਸ ਵਿੱਚ ਸਾਂਝੀ ਕਾਰਵਾਈ ਕਰਕੇ ਅੱਤਵਾਦ ਨੂੰ ਹੀ ਖਤਮ ਕੀਤਾ ਜਾਵੇ, ਆਪਸ ਵਿੱਚ ਵੈਰ ਨਾ ਵਧਾਇਆ ਜਾਵੇ, ਆਪਸ ਵਿੱਚ ਲੜਾਈ ਨਾ ਲਾਈ ਜਾਵੇ, ਪਰ ਇਕੱਠਿਆਂ ਕੋਈ ਇਹੋ ਜਿਹਾ ਮਤਲਬ ਵੀ ਕੰਮ ਕੀਤਾ ਜਾਵੇ ਜਿਹਦੇ ਨਾਲ ਇਕੱਠਿਆਂ ਰਲ ਕੇ ਅੱਤਵਾਦ ਨੂੰ ਖਤਮ ਕੀਤਾ ਜਾਵੇ। ਸੋ ਜਿਹੜੀਆਂ ਆਪਸ ਵਿੱਚ ਨਫ਼ਰਤ ਦੀਆਂ ਕੰਧਾਂ ਪਹਿਲਾਂ ਕੁਛ ਘਟੀਆਂ ਸੀ, ਨੀਵੀਆਂ ਹੋਈਆਂ ਸੀ, ਢਹਿਣੀਆਂ ਸ਼ੁਰੂ ਹੋ ਗਈਆਂ ਸੀ, ਹੁਣ ਫਿਰ ਤੋਂ ਉਹੀ ਉੱਚੀਆਂ ਹੋ ਗਈਆਂ ਦੁਬਾਰੇ। ਕਿਉਂਕਿ ਅੱਤਵਾਦ ਦਾ ਸੰਬੰਧ I S I ਨਾਲ ਹੈ। I S I ਜਿਹੜੀ ਏਜੰਸੀ ਹੈਗੀ ਅੱਤਵਾਦ ਦੀ, ਉਹ ਪਾਕਿਸਤਾਨ ਦੀ ਹੈ ਅਤੇ ਇਹਦੇ ਕਰਕੇ ਪਾਕਿਸਤਾਨ ਦਾ ਨਾਂ ਲੱਗਦਾ। ਸੋ ਇੱਕ ਦੋ ਵੀਡੀਓ ਆਈਆਂ, ਅੱਤਵਾਦੀਆਂ ਨੂੰ ਪੁੱਛਿਆ ਵੀ ਕਿ ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਜਿਹੜੇ ਜਿਉਂਦੇ ਫੜੇ ਆ ਨਾ, ਤਾਂ ਉਹ ਸਿੱਧਾ ਹੀ ਕਹਿ ਰਿਹਾ ਵੀ ਅਸੀਂ I S I ਨਾਲ ਸੰਬੰਧ ਰੱਖਦੇ ਹਾਂ, ਸਾਨੂੰ ਉਹਨਾਂ ਨੇ ਭੇਜਿਆ। ਸੋ ਕਹਿਣ ਦਾ ਮਤਲਬ ਇਹ ਹੈ ਵੀ ਵੀ ਇਹ ਜਿਹੜੀ ਅੱਤਵਾਦੀ ਗਤੀਵਿਧੀਆਂ ਜਾਂ ਅੱਤਵਾਦ ਅੱਤਵਾਦ ਹੈ ਜਿਹੜਾ, ਇਹ ਦੋਨਾਂ ਦੇਸ਼ਾਂ ਲਈ ਖਤਰਾ, ਇਕੱਲੇ ਇੱਕ ਲਈ ਤਾਂ ਹੈ ਨਹੀਂ। ਸੋ ਜਿਹੜਾ ਹਮਲਾ ਹੋਇਆ ਸੀ ਉਹਦੇ ਕਰਕੇ ਹਾਲਾਤ ਏਡੇ ਗੰਭੀਰ, ਏਡੇ ਖਤਰਨਾਕ ਪੈਦਾ ਹੋ ਗਏ ਕਿ ਕਿਸੇ ਵੇਲੇ ਵੀ ਦੋਨਾਂ ਦੇਸ਼ਾਂ ਦੀ ਆਪਸ ਜੰਗ ਛਿੜ ਸਕਦੀ ਹੈ ਅਤੇ ਭਾਰੀ ਨੁਕਸਾਨ ਦੋਨਾਂ ਦੇਸ਼ਾਂ ਦਾ ਹੀ ਹੋਣਾ, ਜੋ ਕਿ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਅਜਿਹਾ ਕਦੇ ਵੀ ਨਾ ਹੋਵੇ, ਜੰਗ ਦੋਨਾਂ ਦੇਸ਼ਾਂ ਦੀ ਕਦੇ ਵੀ ਨਾ ਲੱਗੇ। ਹਾਲਾਤ ਕੋਈ ਵੀ ਹੋਣ ਪਰ ਜੰਗ ਕਦੇ ਵੀ ਨਾ ਲੱਗੇ। ਸਮਝੌਤੇ ਹੀ ਹੋਣ, ਜਿਹੜੇ ਵਿਛੜ ਗਏ ਉਹ ਉਹਨਾਂ ਦੇ ਘਾਟੇ ਤਾਂ ਕਦੇ ਨਹੀਂ ਪੂਰੇ ਹੋ ਸਕਦੇ ਨਾ, ਉਹਨਾਂ ਦੇ ਘਾਟੇ ਤਾਂ ਕਦੇ ਵੀ ਨਹੀਂ ਪੂਰੇ ਹੋ ਸਕਦੇ। ਦੁੱਖ ਹਰ ਇੱਕ ਇਨਸਾਨ ਨੂੰ ਆ, ਜਦੋਂ ਉਹ ਵੀਡੀਓ ਦੇਖਦੇ ਹੁੰਦੇ ਸੀ ਬੜਾ ਮਨ ਦੁਖੀ ਹੁੰਦਾ ਸੀ। ਜਦੋਂ ਗੋਲੀਆਂ ਚੱਲਦੀਆਂ, ਥਾਂ ਥਾਂ ਲਾਸ਼ਾਂ ਪਈਆਂ ਸੀ, ਥਾਂ ਥਾਂ ਚੀਕਾਂ ਵੱਜਦੀਆਂ ਸੀ। ਇੱਕ ਉਹ ਕੁੜੀ ਵਿਚਾਰੀ ਨਵੀਂ ਵਿਆਹੀ ਸੀ, ਨਵਾਂ ਵਿਆਹਿਆ ਜੋੜਾ ਸੀਗਾ, ਜਿਹਨਾਂ ਨੂੰ ਥੋੜ੍ਹਾ ਚਿਰ ਹੀ ਹੋਇਆ ਸੀ, ਜਿਹੜੀ ਉਹ ਲਾਸ਼ ਕੋਲੇ ਬੈਠੀ ਰੋ ਰਹੀ ਹੈ ਨਾ। ਸੋ ਹਰ ਇੱਕ ਇਨਸਾਨ ਦੀ ਅੱਖ ਰੋਈ ਸੀ, ਚਾਹੇ ਉਹ ਕਿਸੇ ਧਰਮ ਨੂੰ ਬਿਲੋਂਗ ਕਰਦਾ ਸੀ, ਚਾਹੇ ਉਹ ਹਿੰਦੂ ਸੀ, ਚਾਹੇ ਸਿੱਖ ਸੀ, ਚਾਹੇ ਕੋਈ ਕੋਈ ਵੀ ਸੀ, ਚਾਹੇ ਮੁਸਲਮਾਨ ਸੀ। ਮੁਸਲਮਾਨਾਂ ਨੇ ਵੀ ਬਹੁਤ ਵਿਰੋਧ ਕੀਤਾ, ਮੁਸਲਮਾਨਾਂ ਨੇ ਸਾਥ ਨਹੀਂ ਦਿੱਤਾ ਅੱਤਵਾਦ ਦਾ, ਬਹੁਤ ਵਿਰੋਧ ਕੀਤਾ ਵੀ ਇਹ ਬਹੁਤ ਮਾੜੀ ਗੱਲ ਹੈ, ਇਨਸਾਨੀਅਤ ਦਾ ਘਾਣ ਕਰਨਾ ਬਹੁਤ ਮਾੜੀ ਗੱਲ ਹੈ।
ਅਤੇ ਕੁਛ ਕੁ ਮੀਡੀਆ ਜਿਹੜਾ ਇਹੋ ਜਿਹਾ ਹੈਗਾ, ਘਟੀਆ ਮੀਡੀਆ ਦੋਨਾਂ ਦੇਸ਼ਾਂ ਦਾ ਹੀ ਹੈ, ਮੈਂ ਆਪਣੇ ਦੇਸ਼ ਨੂੰ ਨਹੀਂ ਇਕੱਲੇ ਨੂੰ ਕਹਿੰਦਾ, ਦੋਨਾਂ ਦੇਸ਼ਾਂ ਦਾ ਮੀਡੀਆ ਇਹੋ ਜਿਹਾ ਜਿਹੜਾ ਬਹੁਤ ਜ਼ਿਆਦਾ ਪ੍ਰੋਪੋਗੰਡਾ ਕਰਦਾ। ਪੰਜਾਬੀ ਦੇ ਵਿੱਚ ਇੱਕ ਕਹਾਵਤ ਹੈ ਕਿ ਅੱਗ ਲਾ ਕੇ ਡੱਬੂ ਕੁੱਤਾ ਕੰਧ 'ਤੇ। ਕੋਈ ਇਹ ਰੋਲ ਅਦਾ ਕਰਦਾ ਜਿਹੜਾ ਕੁਛ ਮੀਡੀਆ ਹੈਗਾ, ਸਾਰਾ ਨਹੀਂ, ਕੁਛ ਕੁ ਹੈਗਾ ਜਿਹੜਾ ਏਜੰਸੀਆਂ ਦਾ ਖਰੀਦਿਆ ਹੋਇਆ, ਜਿਹੜਾ ਲੀਡਰਸ਼ਿਪ ਦਾ ਖਰੀਦਿਆ ਹੋਇਆ, ਜਿਹੜਾ ਲੀ ਲੀਡਰਸ਼ਿਪ ਦੀ ਹੀ ਬੋਲੀ ਬੋਲਦਾ, ਜਿਹੜਾ ਨਫ਼ਰਤ ਪਵਾ ਕੇ ਰਾਜੀ ਆ, ਜਿਹੜਾ ਜਿਹੜਾ ਮੀਡੀਆ ਇਹ ਸੋਚਦਾ ਵੀ ਕਿਤੇ ਇਹ ਦੋਨੇ ਦੇਸ਼ਾਂ ਦੀ ਜਿਹੜੀ ਆਵਾਮ ਹੈ, ਲੋਕ ਹੈ, ਇਕੱਠੇ ਨਾ ਹੋ ਜਾਣ, ਇਹਨਾਂ 'ਚ ਆਪਸ ਮੁੜ ਪਿਆਰ ਨਾ ਵੱਧ ਜੇ ਨਾ। ਅਤੇ ਉਹ ਮੀਡੀਆ ਉਹ ਇਕੱਲੇ ਹਿੰਦੁਸਤਾਨ ਦਾ ਹੀ ਨਹੀਂ, ਇੰਡੀਆ ਦਾ ਹੀ ਨਹੀਂ, ਪਾਕਿਸਤਾਨ ਦਾ ਵੀ ਉਨਾ ਹੀ ਹੈ, ਉਹੋ ਜਿਹੀ ਹੈ। ਕੁਛ ਕੁ ਲੀਡਰ ਇਹੋ ਜਿਹੀ ਭੈੜੀ ਸ਼ਬਦਾਵਲੀ, ਇਹੋ ਜਿਹੀ ਭੈੜੇ ਫੜਾਂ ਮਾਰਦੇ ਨੇ, ਇਹੋ ਜਿਹੇ ਭੈੜੀਆਂ ਗੱਲਾਂ ਕਹਿੰਦੇ ਨੇ ਵੀ ਅਸੀਂ ਉਹ ਕਰ ਦਾਂਗੇ, ਅਸੀਂ ਵਾਹ ਕਰ ਦਾਂਗੇ, ਅਤੇ ਫਿਰ ਦੇਸ਼ ਛੱਡ ਛੱਡ ਕੇ ਭੱਜਦੇ ਨੇ। ਜਦੋਂ ਪਤਾ ਲੱਗਦਾ ਨਾ ਵੀ ਹੁਣ ਸਾਹਮਣੇ ਵਾਲਾ ਬਰਾਬਰੋਂ ਅੱਗੋਂ ਟੱਕਰੂਗਾ ਨਾ, ਤਾਂ ਫਿਰ ਦੇਸ਼ ਛੱਡ ਕੇ ਭੱਜਣ ਦੀ ਗੱਲ ਕਰਦੇ ਨੇ।
ਭਾਈ ਹੈ ਨਾ, ਉਹ ਉਹ ਤੇ ਕੈਪਸੂਲ ਦੇ ਦੋ, ਦੇ ਦੇ।
ਠੀਕ ਹੈ। ਸੋ ਦੋਨਾਂ ਦੇਸ਼ਾਂ ਦੇ ਵਿੱਚ ਜਿਹੜੀ ਲੀਡਰਸ਼ਿਪ ਹੈ, ਉਹ ਵੀ ਅੱਗ ਲਾਉਣ ਦਾ ਕੰਮ ਕਰਦੀ ਹੈ। ਕੋਈ ਨਹੀਂ ਇਹ ਕਹਿੰਦਾ ਵੀ ਯਾਰ ਦੋਨਾਂ ਦੇਸ਼ਾਂ ਦਾ ਸਮਝੌਤਾ ਹੋਵੇ। ਚਲੋ ਗਲਤ ਫਹਿਮੀਆਂ ਹੁੰਦੀਆਂ ਨੇ, ਗਲਤ ਫਹਿਮੀਆਂ ਉਦੋਂ ਹੀ ਹੁੰਦੀਆਂ ਜਦੋਂ ਆਪਣੀ ਬਣਦੀ ਨਾ ਹੋਵੇ ਕਿਸੇ ਨਾਲ। ਗਲਤ ਫਹਿਮੀਆਂ ਹੁੰਦੀਆਂ ਨੇ ਅਤੇ ਗਲਤ ਫਹਿਮੀਆਂ ਦਾ ਨਤੀਜਾ ਇਹ ਨਾ ਕੱਢਿਆ ਜਾਵੇ ਵੀ ਆਪਾਂ ਇੰਨੀ ਵੈਰ, ਇੰਨੀ ਨਫ਼ਰਤ ਵਧਾ ਲਈ ਜਾਵੇ ਵੀ ਕਿੱਥੇ ਤਾਂ ਅਠਾਈ ਮਰ ਗਏ ਜਿਹੜੇ ਉਹ ਚਲੋ ਚਲੇ ਗਏ ਇਸ ਦੁਨੀਆ ਤੋਂ, ਬਹੁਤ ਘਾਟਾ ਪਿਆ ਹੈ ਨਾ, ਬਹੁਤ ਦੁੱਖ ਹੋਇਆ, ਕਿਤੇ ਆਪਾਂ ਹੋਰ ਤਾਂ ਨਾ ਮਰਵਾ ਲਈਏ। ਕਿਉਂਕਿ ਇਹ ਇਨਸਾਨ ਦੀ ਅਕਸਰ ਇਹ ਇਨਸਾਨ ਦੀ ਫਿਤਰਤ ਹੁੰਦੀ ਹੈ ਵੀ ਦੂਜੇ ਨੂੰ ਉਹ ਆਪਣੇ ਨੂੰ ਕਮਜ਼ੋਰ ਸਮਝਦਾ ਹੁੰਦਾ। ਹੁਣ ਪਾਕਿਸਤਾਨ ਮਤਲਬ ਹਿੰਦੁਸਤਾਨ ਨੂੰ ਕਮਜ਼ੋਰ ਸਮਝਦਾ, ਉਹ ਐਂ ਨਹੀਂ ਸੋਚਦੇ ਵੀ ਹਿੰਦੁਸਤਾਨ ਦੇ ਨਕਸ਼ੇ 'ਤੇ ਆਪਾਂ ਝਾਤ ਮਾਰੀਏ, ਨਿਗਾਹ ਮਾਰੀਏ ਕਿ ਪਾਕਿਸਤਾਨ ਨਾਲੋਂ ਤਿੰਨ ਗੁਣਾ ਵੱਡਾ ਅਤੇ ਹਰ ਇੱਕ ਪੱਖੋਂ ਤਿੰਨ ਗੁਣਾ ਵੱਡਾ। ਪਰ ਉਹ ਫੜਾਂ ਐਂ ਮਾਰਦੇ ਨੇ ਵੀ ਜਿਵੇਂ ਕਹਿੰਦੇ ਵੀ ਇੱਕ ਸਕਿੰਟ ਦੇ ਵਿੱਚ ਹੀ ਹਿੰਦੁਸਤਾਨ ਨੂੰ ਖਤਮ ਕਰ ਦੇਣਗੇ।
ਹੁਣ ਪਾਕਿਸਤਾਨ ਐਂ ਸੋਚਦਾ ਵੀ ਇੰਡੀਆ ਨੂੰ ਅਸੀਂ ਇੱਕ ਸਕਿੰਟ ਦੇ ਵਿੱਚ ਹੀ ਖਤਮ ਕਰ ਦਿਆਂਗੇ, ਪਰ ਉਹ ਇਹ ਨਹੀਂ ਸੋਚਦੇ ਵੀ ਉਹ ਸਾਡੇ ਨਾਲੋਂ ਹਰ ਪੱਖੋਂ ਤਿੰਨ ਗੁਣਾ ਵੱਡਾ ਹੀ ਹੈ, ਹਰ ਇੱਕ ਪੱਖੋਂ, ਆਰਥਿਕ ਪੱਖੋਂ ਵੀ, ਖੇਤਰਫਲ ਪੱਖੋਂ ਵੀ, ਫੌਜ ਪੱਖੋਂ ਵੀ, ਹਰ ਇੱਕ ਪੱਖੋਂ ਤਿੰਨ ਗੁਣਾ ਵੱਧ ਪਾਵਰ ਹੈ। ਪੈਸੇ ਦੀ ਪਾਵਰ ਵੱਧ ਹੈ, ਕਰੰਸੀ ਵੀ ਵੱਧ ਹੈ, ਮਤਲਬ ਵੀ ਜਿਹੜਾ ਕਰੰਸੀ ਵੀ ਕਿਸੇ ਦੇਸ਼ ਦੀ ਘੱਟ ਹੁੰਦੀ, ਕਿਸੇ ਦੇਸ਼ ਦੀ ਵੱਧ ਹੁੰਦੀ ਹੈ ਨਾ, ਸੋ ਉਹਦੇ ਨਾਲ ਵੀ ਮਤਲਬ ਹਰ ਇੱਕ ਪੱਖੋਂ ਹੀ ਜਿਹੜਾ ਦੇਸ਼ ਵੱਧ ਹੈ, ਉਹਨੂੰ ਇੱਕ ਘੱਟ ਸ਼ਕਤੀ ਸਮਝਣਾ। ਬਸ ਇੱਕ ਇਹਨਾਂ ਕੋਲ ਇੱਕੋ ਹੀ ਹੈ ਵੀ ਸਾਡੇ ਕੋਲ ਨਿਊਕਲੀਅਰ ਬੰਬ ਹੈ ਜੀ, ਪਰਮਾਣੂ ਬੰਬ ਹੈ। ਉਹ ਤੁਸੀਂ ਕਮਲੇ ਹੋ, ਤੁਸੀਂ ਦੱਸੀ ਜਾਂਦੇ ਹੋ, ਅਗਲਾ ਦੱਸਦਾ ਨਹੀਂ ਤੁਹਾਨੂੰ ਹੈ ਨਾ। ਵੈਸੇ ਪਤਾ ਤੁਹਾਨੂੰ ਵੀ ਹੋਣਾ ਚਾਹੀਦਾ ਵੀ ਬਰਾਬਰ ਦੀ ਐਟਮੀ ਪਾਵਰ ਹੈ ਤੁਹਾਡੇ ਨਾਲੋਂ, ਵੱਧ ਹੀ ਹੋ ਸਕਦੀ, ਘੱਟ ਨਹੀਂ ਹੋ ਸਕਦੀ। ਪਰ ਬਸ ਇੱਕੋ ਹੀ ਫੜ ਮਾਰਨੀ, ਸਾਡੇ ਕੋਲ ਨਿਊਕਲੀਅਰ ਬੰਬ ਹੈ ਜੀ, ਅਸੀਂ ਉਹ ਕਰਦੇ ਹਾਂ, ਫਲਾਣਾ ਕਰਦੇ ਹਾਂ। ਜੇ ਤੁਸੀਂ ਭਾਈ ਬੰਬ ਸਿੱਟੋਗੇ ਤਾਂ ਦੂਜਾ ਕਿਹੜਾ ਫਿਰ ਚੁੱਪ ਬੈਠੂਗਾ? ਉਹ ਤਾਂ ਭੱਜਦੇ ਨੂੰ ਵਾਹਣ ਇੱਕੋ ਜਿਹੇ ਹੋ ਜਾਂਦੇ ਫਿਰ। ਤੁਸੀਂ ਭੱਜ ਕੇ ਦੇਖ ਲਓ ਛੇੜ ਕੇ, ਅਤੇ ਫਿਰ ਬਰਾਬਰ ਹੀ ਭੱਜੂ ਬੰਦਾ ਹੈ ਨਾ। ਸੋ ਕਿਤੇ ਨਾ ਕਿਤੇ ਮਤਲਬ ਦੁਸ਼ਮਣ ਨੂੰ ਘੱਟ ਸਮਝਣਾ, ਘੱਟ ਆਂਕਣਾ, ਤਾਂ ਇਹ ਮੂਰਖਤਾ ਹੀ ਹੁੰਦੀ ਹੈ। ਸੋ ਇਹੀ ਗੱਲ ਇੰਡੀਆ 'ਤੇ ਲਾਗੂ ਹੁੰਦੀ ਹੈ। ਆਪਾਂ ਕਹਿੰਦੇ ਵੀ ਇੰਡੀਆ ਵਾਲੇ ਇਹ ਨਾ ਸੋਚਣ ਵੀ ਪਾਕਿਸਤਾਨ ਕਮਜ਼ੋਰ ਆ। ਤਾਂ ਲੜਦਾ ਫਿਰ ਬੰਦਾ ਕੀ ਨਹੀਂ ਕਰਦਾ, ਲੜਦਾ ਤਾਂ ਫਿਰ ਬੰਦਾ ਡਾਂਗ ਹੀ ਮਾਰਦਾ, ਸਿਰ 'ਚ ਮਾਰਦਾ ਨਾ। ਸੋ ਅਸਲ ਦੇ ਵਿੱਚ ਕੀ ਮਸਲਾ ਕੀ ਹੈ ਨਾ ਵੀ ਦੋਨਾਂ ਦੇਸ਼ਾਂ ਨੂੰ ਹੀ ਇਸ ਚੀਜ਼ ਤੋਂ ਪਿੱਛੇ ਹਟਣਾ ਚਾਹੀਦਾ ਜੰਗ ਤੋਂ। ਪਹਿਲਾਂ ਜੰਗਾਂ ਕੀਤੀਆਂ, ਤਿੰਨ ਚਾਰ ਜੰਗਾਂ ਕੀਤੀਆਂ, ਕੀ ਖੱਟਿਆ? ਦੋਨਾਂ ਦੇਸ਼ਾਂ ਦੇ ਸਿਰ ਕਰਜ਼ੇ ਚੜ੍ਹਿਆ, ਦੋਨਾਂ ਦੇਸ਼ਾਂ ਦੇ ਮਾਵਾਂ ਦੇ ਪੁੱਤ ਹੀ ਮਰੇ। ਸੋ ਜਿਹੜਾ ਮਸਲਾ ਜਿਹੜੇ ਹਿਸਾਬ ਨਾਲ ਹੱਲ ਹੋਣਾ, ਉਸ ਹਿਸਾਬ ਨਾਲ ਹੱਲ ਕਰਨ। ਦੋਨੇ ਦੇਸ਼ ਲੜਾਈ 'ਤੇ ਜਿਹੜਾ ਖਰਚਾ ਕਰਨਗੇ, ਮਾਵਾਂ ਦੇ ਪੁੱਤ ਮਰਵਾਉਣਗੇ, ਕਰਜ਼ਾ ਸਿਰ ਚੜੂਗਾ, ਉਹੀ ਉਹੀ ਖਰਚਾ ਅੱਤਵਾਦ ਨੂੰ ਖਤਮ ਕਰਨ ਦੇ ਲਈ ਕਰ ਲੈਣ, ਰਲ ਕੇ ਕਰ ਲੈਣ ਦੋਨੇ। ਦੋਨਾਂ ਦੇਸ਼ਾਂ ਸਿਰ ਘੱਟ ਖਰਚਾ ਆਊਗਾ, ਘੱਟ ਕਰਜ਼ਾ ਚੜੂਗਾ। ਇੱਕ ਸਾਂਝੀ ਕਾਰਵਾਈ ਕਰ ਲੈਣ ਦੋਨੇ ਦੇਸ਼ ਰਲ ਕੇ, ਹੈ ਨਾ, ਵੀ ਜਿੱਥੇ ਜਿੱਥੇ ਹੈਗੇ ਅੱਤਵਾਦ ਦੇ ਟਿਕਾਣੇ, ਚਾਹੇ ਪਾਕਿਸਤਾਨ ਦੇ ਵਿੱਚ ਹੈ, ਚਾਹੇ ਇੰਡੀਆ ਦੇ ਵਿੱਚ ਹੈ, ਕਿਤੇ ਵੀ ਹੈਗੇ ਨੇ, ਤਾਂ ਉਹ ਦੋਨੇ ਦੇਸ਼ ਰਲ ਕੇ ਕਰ ਲੈਣ ਕਾਰਵਾਈਆਂ, ਖਤਮ ਕਰ ਦੇਣ। ਸਰਕਾਰਾਂ ਮੂਹਰੇ ਕਿੱਡੀ ਕੁ ਵੱਡੀ ਪਾਵਰ ਹੁੰਦੀ ਹੈ ਅੱਤਵਾਦ ਦੀ, ਕਿੱਡੀ ਕੁ ਵੱਡੀ ਪਾਵਰ ਹੈ ਸਰਕਾਰਾਂ ਮੂਹਰੇ, ਜੇ ਦੋ ਦੋ ਦੇਸ਼ ਰਲ ਕੇ ਕਾਰਵਾਈਆਂ ਕਰਨ। ਆਪਸ ਵਿੱਚ ਲੜਨ ਦੀ ਬਜਾਏ ਦੋ ਦੇਸ਼ ਇਕੱਠੇ ਹੋ ਕੇ ਲੜਨ ਵੀ ਯਾਰ ਆਪਾਂ ਅੱਤਵਾਦ ਖਤਮ ਕਰਨਾ, ਆਪਣੇ ਆਪ ਨੂੰ ਇੱਕ ਦੂਜੇ ਦੇਸ਼ ਨੂੰ ਨਹੀਂ ਖਤਮ ਕਰਨਾ। ਅਤੇ ਕੁਛ ਉਹ ਜਿਹੜੇ ਸੋਸ਼ਲ ਮੀਡੀਆ ਵਾਲੀ ਗੱਲ ਹੁੰਦੀ ਹੈ ਨਾ, ਮੀਡੀਆ ਵਾਲੀ ਗੱਲ ਹੁੰਦੀ ਜਿਹੜੀ ਗੋਦੀ ਮੀਡੀਆ, ਉਹ ਪਾਕਿਸਤਾਨ ਦਾ ਵੀ ਉਹ ਉਨਾ ਹੀ ਭੈੜਾ ਹੈਗਾ, ਇਹ ਇਕੱਲੇ ਹਿੰਦੁਸਤਾਨ ਦਾ ਨਹੀਂ। ਇੱਕ ਯੂਟਿਊਬਰ ਕਹੀ ਜਾਂਦਾ, ਕਹਿੰਦਾ ਵੀ ਗੋਦੀ ਮੀਡੀਆ ਐਂ ਕਰਦਾ, ਫਲਾਣਾ ਕਰਦਾ ਨਾ। ਉਹ ਭਾਈ ਤੁਸੀਂ ਵੀ ਅਕਲ ਮਾਰੋ, ਆਪਦੀ ਪੀੜ੍ਹੀ ਥੱਲੇ ਵੀ ਸੋਟਾ ਮਾਰੋ, ਤੁਹਾਡੇ ਕੰਨੀ ਵੀ ਉਹੀ ਹੈ।
ਸੋ ਦੋਨਾਂ ਦੇਸ਼ਾਂ ਦਾ ਜਿਹੜਾ ਅੱਗ ਲਾਊ ਮੀਡੀਆ, ਅੱਗ ਲਾ ਕੇ ਡੱਬੂ ਕੁੱਤਾ ਕੰਧ 'ਤੇ, ਉਹ ਦੋਨਾਂ ਦੇਸ਼ਾਂ ਦਾ ਹੀ ਖਰਾਬ ਹੈ, ਦੋਨਾਂ ਦੇਸ਼ਾਂ ਨੂੰ ਖਰਾਬ ਕਰਦਾ। ਸੋ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ, ਉਹਨਾਂ ਦੇ ਮਗਰ ਲਾ ਕੇ ਇੱਕ ਦੂਜੇ ਨੂੰ ਧਮਕੀਆਂ ਦੇਣੀਆਂ, ਇਹ ਤਾਂ ਠੀਕ ਤਾਂ ਹੈ ਨਹੀਂ। ਜਿਨ੍ਹਾਂ ਦੇ ਮਰ ਗਏ ਉਹਨਾਂ ਨੂੰ ਉਹਨਾਂ ਨੂੰ ਦੁੱਖ ਹੈ ਨਾ। ਹੁਣ ਜਦੋਂ ਟ੍ਰੇਨ ਹਾਈਜੈਕ ਹੋਈ ਸੀ, ਖਬਰਾਂ ਦੇ ਵਿੱਚ ਸੁਣਿਆ ਸੀ ਵੀ ਢਾਈ ਕੁ ਸੌ ਬੰਦਾ ਮਰ ਗਿਆ। ਹੋ ਸਕਦਾ ਵੱਧ ਘੱਟ ਮਰੇ ਹੋਣ, ਆਪਾਂ ਨੂੰ ਨਹੀਂ ਪਤਾ ਹੈ ਕਿਉਂਕਿ ਉਹ ਦੇਸ਼ ਹੀ ਬੇਗਾਨਾ ਹੈ ਨਾ। ਅਤੇ ਪਰ ਜਿਹੜੀਆਂ ਖਬਰਾਂ ਆਉਂਦੀਆਂ ਸੀ ਉਹਦੇ ਮੁਤਾਬਕ ਪਤਾ ਲੱਗਦਾ ਸੀ ਵੀ ਢਾਈ ਕੁ ਸੌ ਬੰਦਾ ਮਰ ਢਾਈ ਸੌ ਬੰਦਾ ਜਿਹਦਾ ਮ ਜਿਨ੍ਹਾਂ ਦੇ ਮਰ ਗਏ, ਉਹਨਾਂ ਦਾ ਦਿਲ ਪੁੱਛੇ ਲੋੜੀਦਾ ਨਾ। ਜਿਨ੍ਹਾਂ ਨੂੰ ਇਨਸਾਨਾਂ ਦਾ ਉਹਨਾਂ ਦਾ ਘਾਟਾ ਪੈ ਗਿਆ। ਪੈਸਾ ਭਾਵੇਂ ਕਿੰਨੇ ਮਿਲ ਜੇ, ਪਰ ਪੈਸਾ ਸਾਰਾ ਕੁਛ ਨਹੀਂ ਹੁੰਦਾ, ਇਨਸਾਨ ਦਾ ਘਾਟਾ ਨਹੀਂ ਪੂਰਾ ਹੁੰਦਾ। ਸੋ ਕਈਆਂ ਦੇ ਮਤਲਬ ਸੁਹਾਗ ਉੱਜੜ ਜਾਂਦੇ ਨੇ, ਕਈਆਂ ਦੇ ਮਤਲਬ ਵੀ ਬੱਚਿਆਂ ਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਜਾਂਦਾ, ਬੱਚੇ ਯਤੀਮ ਹੋ ਜਾਂਦੇ ਨੇ, ਜਿਹੜੇ ਸਾਰੀ ਉਮਰ ਮਤਲਬ ਵੀ ਆਪਦੇ ਪਿਓ ਦੇ ਸਾਏ ਤੋਂ ਸੱਖਣੇ ਰਹਿੰਦੇ ਨੇ। ਸੋ ਕਈ ਉਹੋ ਜਿਹੇ ਘਰ ਉੱਜੜ ਜਾਂਦੇ ਨੇ ਜਿਹਨਾਂ ਨੂੰ ਥੋੜ੍ਹਾ ਟਾਈਮ ਹੀ ਹੋਇਆ ਹੁੰਦਾ ਵਿਆਹਿਆਂ ਨੂੰ। ਕਈ ਮਾਵਾਂ ਦੇ ਇਕੱਲੇ ਇਕੱਲੇ ਪੁੱਤ ਹੀ ਹੁੰਦੇ ਨੇ, ਜਿਹੜਾ ਉਹ ਸਹਾਰਾ ਬਣਦੇ ਹੁੰਦੇ ਮਾਵਾਂ ਦਾ। ਸੋ ਕਿਉਂ ਇਹ ਇਹ ਅਜਿਹੇ ਕੰਮ ਕੀਤੇ ਨੇ, ਕਿਉਂ ਕਰਨੇ? ਮਤਲਬ ਵੀ ਅੱਤਵਾਦ ਖਤਰਾ ਦੋਨਾਂ ਦੇਸ਼ਾਂ ਲਈ ਹੈ ਅਤੇ ਦੋਨੇ ਦੇਸ਼ ਰਲ ਕੇ ਕਾਰਵਾਈਆਂ ਕਰਨ। ਕਿਹੜੇ ਦੇਸ਼ ਲੁਕੇ ਨੇ, ਕਿੱਥੇ ਲੁਕੇ ਨੇ, ਉੱਥੇ ਦੋਨੇ ਦੇਸ਼ ਰਲ ਕੇ ਕਾਰਵਾਈਆਂ, ਇੱਕ ਦੂਜੇ 'ਤੇ ਦੋਸ਼ ਲਾਉਣ ਦੀ ਬਜਾਏ ਆਹ ਕੰਮ ਕਰਨ ਗੌਰਮੈਂਟ। ਅੱਛਾ, ਇੱਕ ਜਿਹੜੇ ਆਹ ਯੂਟਿਊਬਰ ਨੇ ਨਾ, ਇਹ ਬੜਾ ਅੱਗ ਲਾਉਂਦੇ ਨੇ। ਇੱਕ ਯੂਟਿਊਬਰ ਦੇ ਨੇ ਕਹਿ ਤਾ, ਕਹਿੰਦਾ ਸਾਡੇ ਨਹਿਰ ਸੁੱਕ ਗਈ, ਸਾਨੂੰ ਪਤਾ ਨਹੀਂ ਲੱਗਿਆ, ਸਾਨੂੰ ਉਦੋਂ ਪਤਾ ਲੱਗਿਆ ਕਹਿੰਦਾ ਜਦੋਂ ਅਸੀਂ ਘਰੇ ਗਏ ਖਬਰਾਂ ਸੁਣੀਆਂ। ਪਹਿਲਾਂ ਤਾਂ ਅਸੀਂ ਸਮਝਦੇ ਸੀ ਵੀ ਸਾਡੇ ਹੀ ਚੋਰ ਬੈਠੇ ਨੇ, ਫੱਟੇ ਲਾਈ ਜਾਂਦੇ ਨੇ। ਅਤੇ ਫਿਰ ਜਦੋਂ ਕਹਿੰਦਾ ਘਰੇ ਜਾ ਕੇ ਖਬਰਾਂ ਸੁਣੀਆਂ ਤਾਂ ਫਿਰ ਪਤਾ ਲੱਗਿਆ ਵੀ ਇੰਡੀਆ ਨੇ ਪਾਣੀ ਬੰਦ ਕਰਤਾ। ਅਤੇ ਇਉਂ ਕਿਵੇਂ ਕਰ ਸਕਦਾ ਇੰਡੀਆ ਪਾਣੀ ਬੰਦ ਜਾਂ ਫਲਾਣਾ ਢਿਮਕਾ। ਉਹ ਲਿਖਤੀ ਹੋਇਆ, ਉਹ ਭਾਈ ਲਿਖਤੀ ਦੇ ਵਿੱਚ ਕੁਝ ਹੋਰ ਸ਼ਰਤਾਂ ਵੀ ਲਿਖੀਆਂ ਨੇ, ਪੜ੍ਹ ਲਓ, ਮੰਗਵਾ ਕੇ ਪੜ੍ਹ ਲਓ, ਪਤਾ ਕਰ ਲਓ, ਗੌਰਮੈਂਟ ਨੂੰ ਪੁੱਛੋ, ਸਰਕਾਰਾਂ ਨੂੰ ਪੁੱਛੋ ਵੀ ਕੁਛ ਹੋਰ ਸ਼ਰਤਾਂ ਵੀ ਲਿਖੀਆਂ ਨੇ। ਉਹਦੇ ਵਿੱਚ ਇਹ ਲਿਖਿਆ ਵੀ ਜਿਹੜਾ ਦੇਸ਼ ਇਹਨਾਂ ਸ਼ਰਤਾਂ ਦੀ ਉਲੰਘਣਾ ਕਰੂਗਾ ਤਾਂ ਫਿਰ ਉਹਨੂੰ ਇਸ ਚੀਜ਼ ਦਾ ਖਮਿਆਜਾ ਭੁਗਤਣਾ ਪਊਗਾ, ਦੂਜਾ ਦੇਸ਼ ਬਾਪ ਪਿੱਛੇ ਹਟ ਪਿੱਛੇ ਹਟ ਸਕਦਾ ਇਸ ਸਮਝੌਤੇ ਤੋਂ। ਸੋ ਹਫ਼ਤਾ ਕੁ ਮੇਰੇ ਖਿਆਲ ਪਾਣੀ ਬੰਦ ਰਿਹਾ ਅਤੇ ਸੁਰਤ ਟਿਕਾਣੇ ਆ ਗਈ ਹੋਣੀ। ਸੋ ਕਹਿੰਦਾ ਵੀ ਸਾਡੀ ਸਰਕਾਰ ਨੇ ਤਾਂ ਸਾਨੂੰ ਵੈਪਨ ਰੱਖਣ ਦੀ ਵੀ ਇਜਾਜ਼ਤ ਦਿੱਤੀ ਹੋਈ ਹੈ ਵੀ ਜਮਨਾ ਪਾਰ ਤੋਂ ਜੰਗ ਹੋ ਸਕਦੀ ਹੈ। ਉਹ ਤੂੰ ਜਮਨਾ ਪਾਰ ਜਾਣ ਦੀ ਲੋੜ ਹੀ ਨਹੀਂ, ਤੂੰ ਬਾਰਡਰ 'ਤੇ ਆ ਕੇ ਦੇਖ ਲਾ।
ਜਮਨਾ ਪਾਰ ਤਾਂ ਬਾਹਲੀ ਦੂਰ ਦੀ ਗੱਲ ਹੈ, ਬਾਰਡਰ 'ਤੇ ਆ ਕੇ ਦੇਖ ਲੈ, ਤੇਰੇ ਵੈਪਨਾਂ ਦਾ ਪਤਾ ਲੱਗ ਜੂ। ਸਾਡੇ ਪੰਜਾਬੀ ਲੋਕ ਇਸ ਯੂਟਿਊਬਰ ਨੂੰ ਜਿਹਦੀ ਮੈਂ ਗੱਲ ਕਰਦਾ ਬਹੁਤ ਚਾਹੁੰਦੇ ਆ, ਕਿਉਂਕਿ ਇਹ ਕਹਿੰਦਾ ਵੀ ਮੈਂ ਪੰਜਾਬੀ ਮਾਂ ਬੋਲੀ ਲਈ ਲੜਦਾ। ਚੰਗੀ ਗੱਲ ਆ, ਮਾੜੀ ਗੱਲ ਨਹੀਂ ਹੈ। ਇਸੇ ਕਰਕੇ ਸਾਡੇ ਜਿਹੜੇ ਚੜ੍ਹਦੇ ਪੰਜਾਬ ਦੇ ਲੋਕ ਇਹਨੂੰ ਯੂਟਿਊਬਰ ਨੂੰ ਚਾਹੁਣ ਲੱਗੇ ਸੀ, ਪਰ ਹੁਣ ਉਹ ਗੱਲ ਸੱਚੀ ਹੈ ਸਿਆਣਿਆਂ ਦੀ, ਸਿਆਣਿਆਂ ਦੀਆਂ ਗੱਲਾਂ ਸੱਚੀਆਂ ਹੁੰਦੀਆਂ ਨੇ। ਕਹਿੰਦੇ ਸੱਪਾਂ ਦੇ ਪੁੱਤਾਂ ਨੂੰ ਜਿੰਨਾ ਮਰਜ਼ੀ ਦੁੱਧ ਪਿਆ ਲਓ, ਅਖੀਰ ਉਹਨੇ ਇੱਕ ਦਿਨ ਡੰਗ ਮਾਰਨਾ ਹੀ ਮਾਰਨਾ। ਤੋ ਯੂਟਿਊਬਰ ਤਾਂ ਹੋਰ ਵੀ ਬਹੁਤ ਹੈਗੇ ਨੇ ਜਿਨ੍ਹਾਂ ਨੂੰ ਮਤਲਬ ਚੜ੍ਹਦੇ ਪੰਜਾਬ ਦੇ ਲੋਕ ਚਾਹੁੰਦੇ ਆ, ਅਤੇ ਉਹਨਾਂ ਦੀਆਂ ਤਾਂ ਖੈਰ ਆਪਾਂ ਨਹੀਂ ਕੋਈ ਵੀਡੀਓ ਇਹੋ ਜਿਹੀਆਂ ਦੇਖੀਆਂ, ਪਰ ਹੁਣ ਇਹ ਜ਼ਹਿਰ ਉਗਲਣ ਲੱਗ ਗਿਆ। ਮਤਲਬ ਵੀ ਆਪਦੇ ਆਪ ਨੂੰ ਪਤਾ ਨਹੀਂ ਕੀ ਸਮਝਣ ਲੱਗ ਗਿਆ। ਉਹ ਜੇ ਤੂੰ ਕੁਛ ਬਣਿਆ ਤਾਂ ਤੂੰ ਚੜ੍ਹਦੇ ਪੰਜਾਬ ਦੇ ਲੋਕਾਂ ਕਰਕੇ ਹੀ ਬਣਿਆ, ਤੈਨੂੰ ਚੜ੍ਹਦੇ ਪੰਜਾਬ ਦੇ ਲੋਕਾਂ ਨੇ ਹੀ ਸਤਿਕਾਰ ਦਿੱਤਾ। ਅਤੇ ਇਹ ਵੀ ਦੇਖ ਵੀ ਇਹ ਤੈਨੂੰ ਅਨਫੋਲੋ ਵੀ ਕਰ ਸਕਦੇ ਆ, ਜੇ ਤੈਨੂੰ ਇਹਨਾਂ ਨੇ ਫੋਲੋ ਕੀਤਾ ਹੈ ਤਾਂ ਤੈਨੂੰ ਅਨਫੋਲੋ ਵੀ ਕਰ ਦੇਣਗੇ। ਕੋਈ ਇਹੋ ਜਿਹਾ ਬੰਦਾ ਨਹੀਂ ਹੁੰਦਾ ਜਿਹੜਾ ਆਪਦੇ ਦੇਸ਼ ਦੇ ਖਿਲਾਫ ਚੱਲੇ। ਠੀਕ ਹੈ, ਇੱਕ ਇੱਜ਼ਤ ਇੱਕ ਸਤਿਕਾਰ ਵੱਖਰੀ ਗੱਲ ਹੈ, ਪਰ ਹਰ ਇੱਕ ਇਨਸਾਨ ਆਪਦੇ ਦੇਸ਼ ਦੇ ਹੱਕ ਦੇ ਵਿੱਚ ਹੀ ਚੱਲੂਗਾ। ਅਤੇ ਤੂੰ ਜਿਹੜਾ ਬੇਮਤਲਬ ਜ਼ਹਿਰ ਉਗਲਣ ਲੱਗ ਗਿਆ, ਇਹ ਠੀਕ ਨਹੀਂ। ਜਿਵੇਂ ਹੁਣ ਅਸੀਂ, ਮੈਂ ਚੜ੍ਹਦੇ ਪੰਜਾਬ ਦਾ, ਮੈਂ ਇਹ ਗੱਲ ਨੂੰ ਮਹਿਸੂਸ ਕਰਦਾ ਵੀ ਦੋਨਾਂ ਦੇਸ਼ਾਂ ਲਈ ਜੰਗ ਖਤਰਾ ਹੈ। ਉੱਧਰ ਵੀ ਮਾਵਾਂ ਦੇ ਪੁੱਤ ਮਰਨਗੇ ਅਤੇ ਇੱਧਰ ਵੀ ਮਾਵਾਂ ਦੇ ਪੁੱਤ ਮਰਨਗੇ। ਜੰਗ ਦੋਨਾਂ ਦੇਸ਼ਾਂ ਲਈ ਕੋਈ ਹੱਲ ਨਹੀਂ ਹੈ। ਅਤੇ ਤੁਸੀਂ ਵੀ ਕਹੋ ਯਾਰ ਆਪਦੀ ਸਰਕਾਰ ਨੂੰ ਕਿ ਜੰਗ ਦੋਨਾਂ ਦੇਸ਼ਾਂ ਲਈ ਕੋਈ ਹੱਲ ਨਹੀਂ। ਇੱਕ ਮੈਂ ਤੁਹਾਨੂੰ ਭੁਲੇਖਾ ਥੋੜ੍ਹਾ ਕੱਢ ਦਿਆਂ ਵੀ ਕਿਤੇ ਤੁਸੀਂ ਇਹ ਸੋਚੋ ਵੀ ਜਮਨਾ ਪਾਰ ਵਾਲਿਆਂ ਨਾਲ ਜੰਗ ਲੱਗੂਗੀ, ਲੱਜਾ ਜੰਗ ਲੱਗੂਗੀ ਆਰ ਪਾਰ ਸਿੱਧੀ ਪੰਜਾਬ ਦੀ ਪੰਜਾਬ ਨਾਲ। ਅਤੇ ਇਹੋ ਜਿਹੀ ਬਲਦੀ 'ਤੇ ਫੂਸ ਨਾ ਪਾਓ, ਅੱਗ ਤੇਲ ਨਾ ਪਾਓ ਬਲਦੀ 'ਤੇ, ਇਹਨੂੰ ਠੰਡਾ ਕਰਨ ਦੀ ਕੋਸ਼ਿਸ਼ ਕਰੋ। ਇਹੋ ਜਿਹੇ ਮੈਸੇਜ ਦਿਓ, ਜੇ ਤੁਹਾਡੇ ਕੋਲ ਕੋਈ ਜ਼ਰੀਆ ਹੈਗਾ YouTube ਦਾ ਜਾਂ ਕੋਈ ਫੇਸਬੁੱਕ ਦਾ ਕੁਝ ਵੀ, ਇਹੋ ਜਿਹੇ ਮੈਸੇਜ ਦਿਓ ਜਿਹਦੇ ਨਾਲ ਸਰਕਾਰ ਨੂੰ ਕੋਈ ਅਕਲ ਆਵੇ। ਵੈਪਨਾਂ ਦੀ ਕਿੱਡੀ ਗੱਲ ਹੈ, ਤੁਹਾਡੀ ਸਰਕਾਰ ਤਾਂ ਫਿਰ ਹੈ ਹੀ ਇਸ ਕੁੱਤੇ ਕੰਮ 'ਤੇ ਜਿਹੜੀ ਖੁੱਲ੍ਹ ਦਿੰਦੀ ਅਸਲੇ ਨੂੰ। ਅਸਲਾ ਖੁੱਲ੍ਹ ਅਸਲਾ ਜਿਹਦੇ ਕੋਲ ਹੋ ਗਿਆ ਉਹਦਾ ਮਾਇੰਡ ਹੀ ਗੰਦਾ ਹੋ ਜਾਂਦਾ। ਫਿਰ ਤੁਹਾਡਾ ਤਾਂ ਮਾਇੰਡ ਹੀ ਅੱਤਵਾਦ ਵਾਲਾ, ਅਤੇ ਸਹੀ ਸਹੀ ਗੱਲਾਂ ਅਖਵਾਓਗੇ ਨਾ, ਫਿਰ ਤੁਹਾਡੇ ਖੂਨ ਦੇ ਵਿੱਚ, ਮਾਇੰਡ ਦੇ ਵਿੱਚ ਹੀ ਅੱਤਵਾਦ ਵਸਿਆ ਹੋਇਆ। ਅਤੇ ਫਿਰ ਤੁਸੀਂ ਆਪਦੇ ਆਪ ਨੂੰ ਦੁੱਧ ਧੋਤੇ ਕਹਿੰਦੇ ਹੋ। ਇੱਕ ਪਾਸੇ ਤੁਸੀਂ ਆਪ ਹੀ ਕਹੀ ਜਾਂਦੇ ਹੋ ਵੀ ਯਾਰ ਸਾਨੂੰ ਤਾਂ ਸਰਕਾਰ ਨੇ ਸਾਡੀ ਨੇ ਖੁੱਲ੍ਹ ਦਿੱਤੀ ਵੀ ਵੈਪਨ ਰੱਖਣ ਦੀ, ਸਾਡੀ ਸਰਕਾਰ ਨੇ ਤਾਂ ਨਹੀਂ ਖੁੱਲ੍ਹ ਦਿੱਤੀ ਭਾਈ ਵੈਪਨ ਰੱਖਣ ਦੀ, ਸਾਡੀ ਤਾਂ ਸਰਕਾਰ ਕੋਲ ਹੀ ਬਹੁਤ ਹੈ, ਸਾਨੂੰ ਆਮ ਜਨਤਾ ਨੂੰ ਲੋੜ ਹੀ ਨਹੀਂ ਹੈ, ਸਾਡੀ ਤਾਂ ਸਰਕਾਰ ਕੋਲ ਹੀ ਬਹੁਤ ਹੈ ਅਸਲਾ। ਤੁਹਾਡੀ ਸਰਕਾਰ ਕੋਲ ਅਸਲਾ ਹੈ ਨਹੀਂ, ਫੌਜ ਕੋਲ, ਤਾਂ ਤੁਹਾਨੂੰ ਭਾਈ ਹੋ ਸਕਦਾ ਖੁੱਲ੍ਹ ਦੇ ਦਿੱਤੀ ਹੋਵੇ।
ਪਰ ਇਹਦਾ ਪਤਾ ਲੱਗਦਾ ਬਾਰਡਰ 'ਤੇ ਆ ਕੇ, ਫੜਾਂ ਮਾਰਨਾ ਕੋਈ ਮਸਲਾ ਨਹੀਂ ਹੁੰਦਾ। ਸੋ ਅੱਗ ਨਾ ਸਿੱਟੋ, ਚੱਜ ਦੀਆਂ ਗੱਲਾਂ ਕਰੋ, ਮੈਸੇਜ ਕੋਈ ਚੰਗਾ ਪਾਓ। ਇਹ ਮੈਸੇਜ ਪਾਓ ਵੀ ਜੰਗ ਕਿਸੇ ਨੇ ਜਿੱਤੀ ਨਹੀਂ, ਅਤੇ ਜੰਗ ਜੇ ਬੰਦਾ ਜਿੱਤ ਜਾਂਦਾ ਤਾਂ ਉਹ ਕੁਛ ਨਾ ਕੁਛ ਫੇਰ ਵੀ ਗਵਾ ਲੈਂਦਾ ਉਹਦਾ। ਅਤੇ ਜਿਹੜੀਆਂ ਫੜਾਂ ਮਾਰਨੀਆਂ ਸੀ ਉਹ ਕਰ ਦਿਆਂਗੇ, ਉਹ ਕਰ ਦਿਆਂਗੇ। ਇੱਥੇ ਇੱਕ ਗੱਲ ਨੂੰ ਸੋਚ ਲਓ ਵੀ ਜਦੋਂ ਦੋ ਇਨਸਾਨ ਭੱਜਦੇ ਆ ਤਾਂ ਦੋਨਾਂ ਨੂੰ ਭੱਜਣ ਦਾ ਰਸਤਾ, ਵਾਹਣ, ਖੇਤ ਇੱਕੋ ਜਿਹੇ ਹੁੰਦੇ ਨੇ। ਚੰਗਾ ਮਾੜਾ ਜਾਂ ਆਪਣੇ ਨੂੰ ਘੱਟ ਸਮਝਣਾ ਇਹ ਮੂਰਖਤਾ ਹੁੰਦੀ ਹੈ। ਅਤੇ ਬਾਕੀ ਜਿਹੜੀ ਗੱਲਾਂ ਤੁਸੀਂ ਯੂਟਿਊਬਰ ਜਿਹੜੇ ਜਿਹਨਾਂ ਦੀ ਮੈਂ ਗੱਲ ਕਰ ਰਿਹਾ, ਉਹਨਾਂ ਨੇ ਕਹੀਆਂ ਸੀ ਵੀ ਤੁਸੀਂ ਕਿਹੜਾ ਉੱਥੇ ਮੈਕ ਲੈ ਕੇ ਬੈਠੇ ਸੀ ਜਿੱਥੋਂ ਜਿੱਥੇ ਹਮਲਾ ਹੋਇਆ ਸੀ, ਵੀ ਉਹਨਾਂ ਨੇ ਧਰਮ ਪੁੱਛ ਪੁੱਛ ਕੇ ਗੋਲੀਆਂ ਮਾਰੀਆਂ। ਅਤੇ ਫਿਰ ਇੱਕ ਤੁਸੀਂ ਦੱਸੋ ਗੱਲ, ਚਲੋ ਅਸੀਂ ਤਾਂ ਮੈਕ ਲੈ ਕੇ ਸਾਡਾ ਤਾਂ ਕੋਈ ਬੈਠਾ ਨਹੀਂ, ਸਾਡੀ ਤਾਂ ਕੋਈ ਇੰਟੈਲੀਜੈਂਸੀ ਨਹੀਂ ਬੈਠੀ ਸੀ। ਇੰਟੈਲੀਜੈਂਸੀਆਂ ਦੋਨਾਂ ਦੇਸ਼ਾਂ ਦੀਆਂ ਇੱਕੋ ਜਿਹੀਆਂ। ਤੁਸੀਂ ਦੱਸੋ, ਤੁਸੀਂ ਇੱਕ ਵਾਰੀ ਵੀਡੀਓ ਪਾਈ ਸੀ, ਤੁਸੀਂ ਕਿਹਾ ਸੀ ਵੀ ਪੰਜਾਬ ਦੇ ਲੋਕਾਂ ਨੂੰ ਦੂਸਰੀ ਆਪਣਾ ਤੁਹਾਡੇ ਦੂਸਰੀ ਸਟੇਟ ਦੇ ਵਿੱਚ ਜਾ ਕੇ ਪੰਜਾਬ ਦੇ ਲੋਕਾਂ ਨੂੰ ਬੱਸ 'ਚ ਉਤਾਰ ਉਤਾਰ ਕੇ ਪੁੱਛ ਕੇ ਵੀ ਤੂੰ ਪੰਜਾਬੀਆਂ ਗੋਲੀਆਂ ਮਾਰੀਆਂ ਸੀ। ਤੁਸੀਂ ਇੱਕ ਵਾਰੀ ਵੀਡੀਓ ਪਾਈ ਸੀ, ਫਿਰ ਤੁਸੀਂ ਕਿਹੜਾ ਉੱਥੇ ਬੈਠੇ ਸੀ ਭਾਈ ਮੈਕ ਫੜੀ ਵੀ ਤੁਹਾਨੂੰ ਤਾਂ ਪਤਾ ਲੱਗ ਗਿਆ। ਸੋ ਇੰਟੈਲੀਜੈਂਸੀਆਂ ਦੋਨਾਂ ਦੇਸ਼ਾਂ ਦੀਆਂ ਕੁਛ ਨਹੀਂ ਕਰਦੀਆਂ, ਕੱਖ ਨਹੀਂ ਕਰਦੀਆਂ। ਤੁਹਾਡੀ ਇੰਟੈਲੀਜੈਂਸੀ ਨੇ ਟ੍ਰੇਨ ਹਾਈਜੈਕ ਕਿਉਂ ਹੋਣ ਦਿੱਤੀ ਫਿਰ? ਇੰਟੈਲੀਜੈਂਸੀਆਂ ਦੋਨਾਂ ਦੀਆਂ ਬੇਕਾਰ ਨੇ। ਜਿਹੜੀ ਤੁਸੀਂ ਕਹਿੰਦੇ ਤੁਹਾਡੀ ਇੰਟੈਲੀਜੈਂਸੀਆਂ ਨੇ ਕੁਛ ਨਹੀਂ ਕੀਤਾ, ਬਾਅਦ 'ਚ ਤੁਸੀਂ ਪਾਕਿਸਤਾਨ ਦੇ ਦੋਸ਼ ਲਾਤਾ। ਤੁਸੀਂ ਵੀ ਤਾਂ ਟ੍ਰੇਨ ਹਾਈਜੈਕ ਹੋਈ ਸੀ ਜਦੋਂ, ਉਦੋਂ ਤੁਸੀਂ ਵੀ ਤਾਂ ਸਿੱਧਾ ਕਹਿ ਤਾ ਸੀ ਵੀ ਇੰਡੀਆ ਦਾ ਹੱਥ ਹੈ ਇਹਦੇ 'ਚ। ਪਰ ਉਹ ਬਲੋਚ ਨੇ ਤੁਹਾਡੇ ਜਿਨ੍ਹਾਂ ਨੇ ਹਮਲਾ ਕੀਤਾ ਸੀ, ਉਹ ਬਲੋਚ ਤੁਹਾਡੇ ਨੂੰ ਅਲੱਗ ਹੋਣਾ ਚਾਹੁੰਦੇ ਨੇ। ਤੁਸੀਂ ਇਹ ਤਾਂ ਦੇਖੋ ਵੀ ਤੁਹਾਡੇ ਨਾਲ ਖੜ੍ਹਾ ਕੌਣ ਆ, ਇਕੱਲੀ ਚਾਈਨਾ ਖੜ੍ਹੀ ਆ। ਚਾਈਨਾ ਨੇ ਤੁਹਾਡਾ ਵਾਲ ਵਾਲ ਕਰਜ਼ੇ 'ਚ ਬੰਨ੍ਹਿਆ ਹੋਇਆ। ਉਦੋਂ ਸੋਨੂੰ ਤੁਹਾਡੀ ਲੋੜ ਨਹੀਂ ਹੈ ਉਹਨੂੰ, ਉਹਨੂੰ ਲੋੜ ਹੈ ਸਿਰਫ ਇੱਕ ਸਮੁੰਦਰ ਦੀ, ਤੁਹਾਡੇ ਵਿੱਚ ਦੀ ਲੰਘ ਕੇ ਜਾਣ। ਚਾਈਨਾ ਦੋਹਰੀ ਨੀਤੀ ਅਪਣਾ ਰਿਹਾ, ਥੋ ਤੁਹਾਡੀ ਮਦਦ ਕਰਕੇ ਇੰਡੀਆ ਨਾਲ ਲੜਾ ਰਿਹਾ, ਇੰਡੀਆ ਨਾਲ ਲੜਾ ਕੇ ਤੁਹਾਨੂੰ ਖਤਮ ਕਰਨਾ ਚਾਹੁੰਦਾ ਤਾਂ ਕਿ ਪਾਕਿਸਤਾਨ ਯੂਜ ਕੀਤਾ ਜਾਵੇ ਸਮੁੰਦਰ ਏਰੀਆ ਦਾ। ਉਹ ਆਪਦੇ ਲਾਭ ਨੂੰ ਤੁਹਾਨੂੰ ਉਹਨਾਂ ਨੇ ਕਰਜ਼ੇ 'ਚ ਬੰਨ੍ਹਤਾ। ਹੋਰ ਦੱਸੋ ਤੁਹਾਡੇ ਨਾਲ ਕੌਣ ਖੜ੍ਹਾ? ਤੁਸੀਂ ਪਿੱਛੇ ਜੇ ਤੁਹਾਡੇ 'ਤੇ ਕਈ ਸਾਲ ਹੋ ਗਏ ਆਰਥਿਕ ਮੰਦੀ ਦਾ ਬਹੁਤ ਤੁਹਾਡੇ 'ਤੇ ਆ ਗਈ ਸੀ ਅਤੇ ਤੁਹਾਨੂੰ ਕਿਸੇ ਦੇਸ਼ ਨੇ ਕਰਜ਼ਾ ਨਹੀਂ ਦਿੱਤਾ ਸੀ। ਹੁਣ ਜਿਹੜੀ ਆ ਗਈ ਏਅਰ ਸਪੇਸ ਦੀ ਗੱਲ, ਵੀ ਏਅਰ ਸਪੇਸ ਇੰਡੀਆ ਨੇ ਪਾਕਿਸਤਾਨ ਨੇ ਬੰਦ ਕਰਤਾ, ਕਰ ਦਿਓ ਬੰਦ, ਨੁਕਸਾਨ ਤੁਹਾਡਾ ਹੀ ਹੈ।
ਉਹਦੇ 'ਚ ਨੁਕਸਾਨ। ਏਅਰ ਸਪੇਸ ਇੰਡੀਆ ਵੈਸੇ ਨਹੀਂ ਵਰਤਦਾ ਸੀ, ਟੈਕਸ ਦਿੰਦਾ ਸੀ। ਵੱਡੀਆਂ ਵੱਡੀਆਂ ਗੱਲਾਂ ਆਉਂਦੀਆਂ ਨੇ, ਤੁਸੀਂ ਤੁਸੀਂ ਸਾਡਾ ਪਾਣੀ ਰੋਕਤਾ ਜੀ, ਅਸੀਂ ਤੁਹਾਡਾ ਅਸੀਂ ਤੁਹਾਡੀ ਏਅਰ ਸਪੇਸ ਰੋਕਤੀ। ਰੋਕ ਦਿਓ ਭਾਈ, ਆਪੇ ਜਿਹਨੇ ਬਾਹਰਲੇ ਦੇਸ਼ ਜਾਣਾ ਉਹ ਵੱਧ ਕਿਰਾਇਆ ਲਾ ਕੇ ਵਗ ਜੂਗਾ, ਜਿਹਨੇ ਜਾਣਾ ਹੀ ਹੈ ਬਾਹਰ ਉਹ ਵੱਧ ਟਿਕਟ ਦੇ ਵੱਧ ਪੈਸੇ ਪੇ ਕਰਕੇ ਵਗ ਜੂਗਾ। ਅਤੇ ਪਰ ਤੁਹਾਨੂੰ ਤਾਂ ਨਹੀਂ ਟੈਕਸ ਮਿਲਣਾ ਫਿਰ, ਤੁਸੀਂ ਤਾਂ ਆਪਦੇ ਪੈਰ ਆਪ ਹੀ ਕੁਹਾੜਾ ਮਾਰਿਆ ਨਾ ਤੁਹਾਡੇ ਦੇਸ਼ ਨੇ। ਸੋ ਕਹਿਣ ਦਾ ਮਤਲਬ ਇਹ ਹੈ ਵੀ ਨੁਕਸ ਜੰਗ ਦੇ ਵਿੱਚ ਹਰ ਇੱਕ ਪੱਖੋਂ ਨੁਕਸਾਨ ਹੀ ਹੁੰਦਾ, ਜਿੱਤਣ ਵਾਲੇ ਦਾ ਵੀ ਨੁਕਸਾਨ ਹੁੰਦਾ, ਹਾਰਨ ਵਾਲੇ ਦਾ ਤਾਂ ਹੁੰਦਾ ਹੀ ਹੋਣਾ। ਸੋ ਜੰਗ ਕੋਈ ਹੱਲ ਨਹੀਂ ਹੈ ਦੋਨਾਂ ਦੇਸ਼ਾਂ ਵਾਸਤੇ। ਸੋ ਜਿਹੜੀ ਆਮ ਜਨਤਾ, ਆਮ ਆਵਾਮ ਹੈਗੀ ਹੈ ਜਿਹੜੀ, ਉਹ ਉਹਨਾਂ ਨੂੰ ਕੋਈ ਇਹੋ ਜਿਹਾ ਮੈਸੇਜ ਦੇਣਾ ਚਾਹੀਦਾ ਤਾਂ ਕਿ ਸਰਕਾਰਾਂ ਨੂੰ ਅਕਲ ਆਵੇ ਵੀ ਜੰਗ ਆ ਜਿਹੜੀ ਦੋਨਾਂ ਦੇਸ਼ਾਂ ਲਈ ਖਤਰਨਾਕ ਹੈ, ਜੰਗ ਕਦੇ ਵੀ ਨਾ ਲੱਗੇ, ਅਮਨ ਸ਼ਾਂਤੀ ਰਹੇ ਦੋਨਾਂ ਦੇਸ਼ਾਂ ਦੇ ਵਿੱਚ। ਜਿਹੜੀ ਨਫ਼ਰਤ ਦੀ ਕੰਧ ਹੌਲੀ ਹੌਲੀ ਮਤਲਬ ਵੀ ਢਹਿਣ ਲੱਗੀ ਸੀ ਹੁਣ ਕੁਛ ਕੁ ਸਮੇਂ ਲਈ, ਉਹ ਫਿਰ ਤੋਂ ਨਾ ਖੜ੍ਹੀ ਹੋਵੇ। ਦੋਨਾਂ ਦੇਸ਼ਾਂ ਦੇ ਹੁਣ ਰਿਸ਼ਤੇ ਹੌਲੀ ਹੌਲੀ ਸੁਧਰਨ ਲੱਗੇ ਸੀ ਅਤੇ ਉਹੀ ਫਿਰ ਕੰਮ ਹੋ ਗਿਆ। ਅੱਛਾ, ਅੱਤਵਾਦੀ ਗਤੀਵਿਧੀਆਂ ਪਾਕਿਸਤਾਨ ਦੇ ਵਿੱਚ, ਦੋਸ਼ ਇੰਡੀਆ ਸਿਰ ਲੱਗੇ। ਉਹ ਇੱਕ ਹੈਗਾ ਇੱਕ ਰੈਲੀ ਕਰਦਾ ਹਾਫਿਜ਼ ਹੂਫਿਜ਼, ਪਤਾ ਨਹੀਂ ਕੌਣ ਉਹ, ਉਹ ਕਹਿੰਦਾ ਜੇ ਤੂੰ ਸਾਡਾ ਪਾਣੀ ਬੰਦ ਕਰੇਗਾ ਨਾ, ਤੂੰ ਕਹਿੰਦਾ ਸਾਡਾ ਪਾਣੀ ਬੰਦ ਕਰੂੰਗਾ ਤਾਂ ਅਸੀਂ ਇੱਥੇ ਖੂਨ ਵਹਾਵਾਂਗੇ, ਫਿਰ ਖੂਨ ਇਹਨਾਂ ਦਰਿਆਵਾਂ 'ਚ ਪਾਣੀ ਨਹੀਂ ਖੂਨ ਵਗੂਗਾ। ਅਤੇ ਉਹ ਸਰਕਾਰ ਨੂੰ ਦੀਂਹਦਾ ਨਹੀਂ ਯਾਰ ਅੱਤਵਾਦੀ ਐਡਾ ਵੱਡਾ ਫਿਰਦਾ ਪਾਕਿਸਤਾਨ ਦੇ ਵਿੱਚ, ਉਹ ਰੈਲੀਆਂ ਹੀ ਕਰਦਾ ਉਹ। ਹੋ ਸਕਦਾ ਉਹਦਾ ਸਰਕਾਰ 'ਚ ਹਿੱਸਾ ਵੀ ਹੋਵੇ, ਸਰਕਾਰ 'ਚ ਕੋਈ ਮੰਤਰੀ ਵੀ ਬਣਿਆ ਹੋਵੇ ਉਹ, ਉਹ ਅੱਤਵਾਦੀ ਹੈ। ਜਿਹੜੇ ਇਹ ਜਿਹੜੇ ਭੜਕਾਊ ਬਿਆਨ ਦੇਣੇ, ਇਸ ਤਰ੍ਹਾਂ ਲੋਕਾਂ ਨੂੰ ਮਗਰ ਲਾਉਣਾ, ਕਿੱਥੇ ਕਹਿਣਾ ਵੀ ਨਹੀਂ ਬਈ ਜੰਗ ਆਪਾਂ ਨੂੰ ਨਹੀਂ ਚਾਹੀਦੀ, ਆਪਾਂ ਜੰਗ ਆਪਣੇ ਲਈ ਨਹੀਂ ਠੀਕ, ਆਪਾਂ ਮਾਵਾਂ ਦੇ ਪੁੱਤ ਨਹੀਂ ਮਰਵਾਉਣੇ ਅਤੇ ਸਿਰ ਕਰਜ਼ਾ ਨਹੀਂ ਚੜ੍ਹਾਉਣਾ। ਜੰਗਾਂ ਨਾਲ ਬਾਹਰਲੇ ਦੇਸ਼, ਹੋਰ ਜਿਹੜੇ ਦੂਸਰੇ ਦੇਸ਼ ਹੁੰਦੇ ਉਹ ਪਾਬੰਦੀਆਂ ਬਹੁਤ ਲਾ ਦਿੰਦੇ ਨੇ, ਕਰਜ਼ਾ ਬਹੁਤ ਚੜ੍ਹ ਜਾਂਦਾ ਸਿਰ। ਸੋ ਜਿਹੜੇ ਯੂਟਿਊਬਰੋਂ ਲੈਂਦੇ ਦਿਓ, ਥੋੜ੍ਹਾ ਜਿਹਾ ਅਕਲ ਕਰੋ, ਅਕਲ ਨੂੰ ਹੱਥ ਮਾਰੋ, ਇਸ ਤਰ੍ਹਾਂ ਭੜਕਾਊ ਵੀਡੀਓ ਨਾ ਪਾਓ, ਨਹੀਂ ਤਾਂ ਜਾਣਦੇ ਚੜ੍ਹਦੇ ਵਾਲੇ ਵੀ ਫਿਰ ਐਸੀ ਦੀ ਤੈਸੀ ਕਰ ਦੇਣਗੇ। ਸੋ ਇਹੀ ਮੈਸੇਜ ਦਈਏ ਸਰਕਾਰਾਂ ਨੂੰ, ਸਾਡੀ ਸਰਕਾਰਾਂ ਨੂੰ ਅਸੀਂ ਮੈਸੇਜ ਦਈਏ, ਤੁਹਾਡੀਆਂ ਸਰਕਾਰਾਂ ਨੂੰ ਤੁਸੀਂ ਮੈਸੇਜ ਦਿਓ ਵੀ ਜੰਗ ਠੀਕ ਨਹੀਂ ਹੈ, ਜੰਗ ਕੋਈ ਹੱਲ ਨਹੀਂ ਹੈ।
ਜਿਨ੍ਹਾਂ ਦੇ ਵਿਛੜ ਗਏ, ਠੀਕ ਆ, ਉਹਨਾਂ ਨੂੰ ਦੁੱਖ ਹੈ, ਉਹਨਾਂ ਨੂੰ ਉਹਨਾਂ ਨਾਲ ਹਮਦਰਦੀ ਵੀ ਹੈ। ਜੇ ਪਾਕਿਸਤਾਨ ਦੇ ਅੱਤਵਾਦੀ ਗੋਲੀਆਂ ਨਾਲ ਮਾਰੇ ਗਏ, ਉਹਨਾਂ ਨਾਲ ਵੀ ਹਮਦਰਦੀ ਹੈ, ਅਤੇ ਜੇ ਇੰਡੀਆ ਵਾਲਿਆਂ ਨਾਲ ਪਾਕਿਸਤਾਨੀ ਹਮਦਰਦੀ ਰੱਖਣ ਤਾਂ ਬਹੁਤ ਚੰਗੀ ਗੱਲ ਹੈ। ਜਿਹਦੇ ਵਿਛੜ ਗਏ ਉਹ ਤਾਂ ਨਹੀਂ ਮੁੜਦੇ, ਉਹ ਤਾਂ ਨਹੀਂ ਘਾਟਾ ਪੂਰਾ ਹੁੰਦਾ, ਪਰ ਜਿਹੜੇ ਹੋਰ ਆਪਾਂ ਨਵੇਂ ਨੌਜਵਾਨ ਗੱਭਰੂ ਬਾਰਡਰਾਂ 'ਤੇ ਤਾਇਨਾਤ ਕਰਤੇ ਅਸਲਾ ਲਾ ਕੇ, ਉਹ ਤਾਂ ਨਾ ਖੋ ਲਈਏ ਨਾ, ਉਹ ਤਾਂ ਬਚ ਰਹਿਣ ਮਾਵਾਂ ਦੇ ਪੁੱਤ। ਤੋ ਹੱਲ ਇਹੀ ਕਰਨਾ ਚਾਹੀਦਾ ਦੋਨਾਂ ਦੇਸ਼ਾਂ ਨੂੰ। ਆਪਾਂ ਅਖੀਰ ਦੇ ਵਿੱਚ ਗੱਲ ਇਹੀ ਕਰਾਂਗੇ ਵੀ ਦੋਨਾਂ ਦੇਸ਼ਾਂ ਨੂੰ ਮਿਲ ਬੈਠ ਕੇ ਇੱਕੋ ਹੀ ਹੱਲ ਕਰਨਾ ਚਾਹੀਦਾ। ਦੋਨਾਂ ਦੇਸ਼ਾਂ ਨੂੰ ਅੱਤ ਆਪ 'ਚ ਵੀ ਨਹੀਂ ਲੜਨਾ ਚਾਹੀਦਾ, ਅੱਤਵਾਦ ਦੇ ਖਿਲਾਫ ਲੜਨਾ ਚਾਹੀਦਾ। ਸੋ ਨਫ਼ਰਤ ਨਾ ਬੀਜੋ, ਨਫ਼ਰਤ ਨਾ ਫੈਲਾਓ, ਨਫ਼ਰਤ ਨਾਲ ਕੁਛ ਨਹੀਂ ਮਿਲਣਾ। ਅਤੇ ਨਫ਼ਰਤ ਨੂੰ ਘਟਾਈਏ, ਨਫ਼ਰਤ ਦੀ ਕੰਧ ਨੂੰ ਡੇਗੀਏ ਤਾਂ ਇੱਕ ਦੂਜੇ ਨਾਲ ਨੇੜਤਾ ਹੋਵੇ, ਫਿਰ ਹੀ ਸਾਡਾ ਫਾਇਦਾ। ਇੱਕ ਦੂਜੇ ਨੂੰ ਵਪਾਰ ਵਧੇ, ਆਉਣਾ ਜਾਣਾ ਵਧੇ, ਤਾਂ ਫਿਰ ਹੀ ਦੋਨੇ ਦੇਸ਼ਾਂ ਦਾ ਫਾਇਦਾ। ਸੋ ਧੰਨਵਾਦ।